ਨੂੰ ਮਾਣ ਕਰਨ ਵਾਲੀ ਗੱਲ ਹੈ ਕਿ ਦੇਸ਼ ਪੰਜਾਬ ਦੀ ਦੁਨੀਆ ਨੂੰ ਦੇਣ ਅੰਕ, ਅਸੀਂ ਦੁਨੀਆ ਨੂੰ ਇਹ ਅੰਕ ਦਿੱਤੇ ਤੇ ਪੰਜਾਬ ਨੂੰ ਕੋਈ ਇਸ ਨੂੰ ਚੈਲੰਜ ਨਹੀਂ ਕਰ ਸਕਦਾ। ਮੈਂ ਤੁਹਾਨੂੰ ਕਿਤਾਬਾਂ ਰਾਹੀਂ ਵੀ ਦਿਖਾ ਦਿੱਤਾ, ਇਹਦੇ ਅੱਖਰਾਂ ਦੀ ਬਣਤਰ ਵੀ ਦੱਸ ਦਿੱਤੀ। ਸਤਿਕਾਰਯੋਗ ਦਰਸ਼ਕੋ, ਅੱਜ ਮੈਂ Majhe wale Bhau ਦੇ ਚੈਨਲ ਰਾਹੀਂ ਇੱਕ ਨਵੇਂ ਵਿਸ਼ੇ ਤੇ ਤੁਹਾਡੀ ਜਾਣਕਾਰੀ ਦੇ ਰਿਹਾ ਹਾਂ। ਉਹ ਹੈ ਅੰਕ ਆਬਦੀ। ਅੰਕ ਬੜੇ ਇੰਪੋਰਟੈਂਟ ਹਨ। ਅੰਕਾਂ ਨੇ ਹੀ ਇਸ ਦੁਨੀਆ ਦੇ ਵਿੱਚ ਤਰੱਕੀ ਕਰਾਉਣ, ਸਾਇੰਸ ਦੀ ਨੀਂਹ ਰੱਖੀ ਇੱਕ ਤਰ੍ਹਾਂ ਨਾਲ। ਸੋ ਇਹ ਅੰਕ ਕਿੱਥੋਂ ਆਏ? ਬੜੀ ਮਾਣ ਦੀ ਗੱਲ ਹੈ ਇਹ, ਮੈਂ ਫਖਰ ਨਾਲ ਕਹਿਣਾ ਹੈ ਕਿ ਇਹ ਅੰਕ ਪੰਜਾਬ ਨੇ ਦਿੱਤੇ। ਇਹਦੇ ਬਾਰੇ ਬਹੁਤ ਸਾਰੀਆਂ ਥਿਉਰੀਆਂ ਪੇਸ਼ ਹੋਈਆਂ, ਇੱਥੋਂ ਤੱਕ ਕਿ ਇੱਕ ਸਕਾਲਰ ਨੇ ਇਹ ਕਿਹਾ ਕਿ ਇਹ ਜੋ ਸ਼ਬਦੀ ਅੰਕ ਹੈ, ਉਹਨਾਂ ਦਾ ਪਹਿਲਾ ਪਹਿਲਾ ਅੱਖਰ ਲੈ ਕੇ ਬਣੇ। ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ। ਔਰ ਇੱਕ ਸਕਾਲਰ, ਉਸ ਸਕਾਲਰ ਦਾ ਨਾਮ ਹੈ ਮਿਸਟਰ ਟੇਲਰ, I.S. Taylor. ਔਰ ਇੱਕ ਸਕਾਲਰ ਜਿਸ ਨੇ ਬ੍ਰਹਮੀ ਨੂੰ ਪਹਿਲਾਂ ਡਿਸੀਫਰ ਕੀਤਾ ਸੀ, ਉਸ ਨੇ ਵੀ ਇਹੋ ਵਿਚਾਰ ਪੇਸ਼ ਕੀਤੇ ਕਿ ਸ਼ਬਦੀ ਅੰਕਾਂ ਦੇ ਪਹਿਲੇ ਪਹਿਲੇ ਅੱਖਰ ਨੂੰ ਲੈ ਕੇ ਬਣਾਏ ਗਏ। ਇਹਨਾਂ ਦੋਨਾਂ ਦਾ ਰਿਕਾਰਡ ਮੇਰੇ ਪਾਸ ਹੈ, ਜਿਹਦੇ 'ਚ ਬਕਾਇਦਾ ਇਸ ਆਈਸਕ ਟੇਲਰ ਨੇ ਇਹ ਲਿਖਿਆ ਹੈ, Indian adopted the latter method, the initial letters of numbers being thus used as the abbreviations for the number instead of writing the word at full length. ਪੂਰਾ ਸੈਂਟੈਂਸ ਲਿਖਣ ਦੀ ਬਜਾਏ, ਪੂਰਾ ਇੱਕ ਜਾਂ ਦੋ ਜਾਂ ਤਿੰਨ ਲਿਖਣ ਦੀ ਬਜਾਏ ਉਹਦੇ ਪਹਿਲੇ ਪਹਿਲੇ ਅੱਖਰ ਲੈ ਕੇ ਇੰਡੀਅਨ ਸਕਾਲਰਸ ਨੇ ਇਹ ਅੰਕ ਬਣਾਏ। ਮੈਂ ਇਹਦੇ ਨਾਲ 100% ਸਹਿਮਤ ਹਾਂ, ਲੇਕਿਨ ਇਹਨਾਂ ਨੇ ਇਹ ਨਹੀਂ ਲਿਖਿਆ ਉਹ ਕਿਹੜੀ ਅਲਫਾਬੈਟ ਸੀ, ਕਿਹੜੇ ਅੱਖਰ ਸੀ। ਇਹ ਆਮ ਤੌਰ ਤੇ ਸੰਸਕ੍ਰਿਤ ਨੂੰ ਕਹਿ ਦਿੰਦੇ ਆ। ਸੰਸਕ੍ਰਿਤ ਦੇ ਕੋਈ ਅੱਖਰ ਨਹੀਂ ਹੁੰਦੇ। ਸੰਸਕ੍ਰਿਤ ਤਾਂ ਇੱਕ ਭਾਸ਼ਾ ਹੈ, ਦੇਵਨਾਗਰੀ ਦੇ ਅੱਖਰ ਹੈ। ਦੇਵਨਾਗਰੀ ਬਾਰੇ ਬਹੁਤ ਸਾਰੇ ਨੇ ਆਪਦੇ ਸਬੂਤ ਪੇਸ਼ ਕੀਤੇ ਕਿ ਦੇਵਨਾਗਰੀ ਦਾ ਕੋਈ ਵੀ ਸ਼ਬਦੀ ਅੰਕ ਦਾ ਪਹਿਲਾ ਅੱਖਰ ਨਹੀਂ ਮਿਲਦਾ ਸਿਵਾਏ ਪੰਜਾਬੀ ਤੋਂ। ਸਿਰਫ ਪੰਜਾਬੀ ਇੱਕ ਐਸੀ ਅਲਫਾਬੈਟ ਹੈ ਜਿਹਦੇ ਸਾਰੇ ਦੇ ਸਾਰੇ ਤਕਰੀਬਨ 1 ਤੋਂ ਲੈ ਕੇ 9 ਤੱਕ ਜਿਹੜੇ, ਮਤਲਬ ਪਹਿਲੇ ਸ਼ਬਦੀ ਅੰਕ ਦੇ ਪਹਿਲੇ ਅੱਖਰ ਮਿਲਦੇ ਹੈ। ਸੋ ਮੈਂ ਪੰਜਾਬੀ ਨੂੰ ਇਹ, ਮਤਲਬ ਕ੍ਰੈਡਿਟ ਦੇਣਾ ਚਾਹੁੰਦਾ ਹਾਂ ਕਿ ਪੰਜਾਬ ਨੇ ਹੀ ਇਹ ਦੁਨੀਆ ਨੂੰ ਸਾਰੇ ਨੰਬਰ ਦਿੱਤੇ। ਇੱਕ ਹੋਰ ਬੁੱਕ ਹੈ, ਇਹ book The Alphabet: Account of Origin and Development of Letters by Isaac Taylor। ਇਹ 100 ਸਾਲ ਪਹਿਲਾਂ ਲਿਖੀ ਹੋਈ ਪੁਸਤਕ ਹੈ।
ਇੱਕ ਪੁਸਤਕ ਇਹ ਹੈ ਹਿੰਦੂ ਅਰੈਬਿਕ ਨਿਊਮਰਲਜ਼, ਇਹਨੇ ਵੀ ਦੱਸਿਆ, ਇਹਨੇ ਸਿਰਫ ਇੰਨਾ ਹੀ ਲਿਖਿਆ ਕਿ ਇਹ ਜਿਹੜੇ ਅੰਕ ਹੈ, ਇਹ ਪੰਜਾਬ ਚੋਂ ਸਪਰੈਡ ਆਊਟ ਹੋਏ ਸਾਰੇ, extended the boundaries of human domains into Afghanistan, as it was entirely possible for the numerals of the Punjab to have worked their way north even to that early date. ਮਤਲਬ ਇਹਨੇ ਵੀ ਸਾਬਤ ਕੀਤਾ ਹੈ ਕਿ ਪੰਜਾਬ ਤੋਂ ਇਹ ਗਏ, ਦੱਖਣ 'ਚ ਵੀ ਗਏ, ਪੰਜਾਬ ਤੋਂ ਜਿਹੜੇ ਉੱਤਰ 'ਚ ਵੀ ਗਏ, ਪੱਛਮ 'ਚ ਵੀ ਗਏ। ਸੋ ਪੰਜਾਬ ਇਹਦਾ ਮਤਲਬ ਜਨਮਦਾਤਾ, ਜਨਮ ਪਲੇਸ ਹੈ। ਔਰ ਇਹਦੇ ਵਾਸਤੇ, ਇਹਨੂੰ ਸਾਬਤ ਕਰਨ ਵਾਸਤੇ ਮੈਂ ਤੁਹਾਨੂੰ ਹੁਣ ਕੁਛ ਮਤਲਬ ਫਿਗਰਸ ਪੇਸ਼ ਕਰਦਾ ਹਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਪੰਜਾਬ ਨੇ ਕਿਸ ਤਰ੍ਹਾਂ ਇਹ ਅੰਕ ਦਿੱਤੇ। ਪਹਿਲੇ ਤਿੰਨ ਅੰਕ, 1, 2, 3, ਬੜੇ ਕੰਟਰੋਵਰਸ਼ੀਅਲ। ਇਹਦੇ ਬਾਰੇ ਬਹੁਤ ਬਹਿਸਾਂ ਹੋਈਆਂ ਕਿ ਇਹ ਇਸ ਤਰ੍ਹਾਂ ਬਣੇ, ਇੱਕ ਲਕੀਰ, ਫਿਰ ਉਹਦੋਂ ਕੁੱਬ ਪਿਆ, ਫਿਰ ਇਸ ਤਰ੍ਹਾਂ ਦਾ ਹੋਇਆ, ਫਿਰ ਉਹ ਤੇ ਈੜੀ ਵਰਗਾ ਇੱਕ ਮਤਲਬ ਅੰਕ ਪੈਦਾ ਹੋਇਆ। ਦੋ ਦੇ ਦੋ ਲਕੀਰਾਂ, ਦੋ ਲਕੀਰ ਤੋਂ ਇਸ ਤਰ੍ਹਾਂ, ਫਿਰ ਉਹ ਦੱਦੇ ਵਰਗਾ ਅੰਕ ਪੈਦਾ ਹੋਇਆ। ਫਿਰ ਤਿੰਨ ਤੋਂ ਤਿੰਨ ਲਕੀਰਾਂ, ਇਹ ਜੁੜ ਕੇ ਤੱਤੇ ਵਰਗਾ ਅੰਕ, ਤਿੰਨ ਅੰਕ ਪੈਦਾ ਹੋਇਆ। ਮੈਂ ਇਹਨਾਂ ਨਾਲ ਸਹਿਮਤ ਨਹੀਂ। ਮੈਂ ਕਹਿੰਦਾ ਵੀ ਇਹ ਅੱਖਰ, ਇਹ ਇਸ ਹਿਸਾਬ ਨਾਲ ਇਹ ਅੱਖਰ ਅੰਕਾਂ ਚੋਂ ਨਿਕਲੇ ਸਾਬਤ ਹੁੰਦੇ ਆ। ਨਹੀਂ, ਇਹ ਅੱਖਰਾਂ ਦਾ ਰਿਕਾਰਡ ਬਹੁਤ ਪੁਰਾਣਾ ਹੈ। ਜਦੋਂ ਇਹ ਅੱਖਰਾਂ ਦਾ ਪੁਰਾਣਾ ਬਹੁਤ ਜ਼ਿਆਦਾ ਰਿਕਾਰਡ ਹੈ ਤੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹਨਾਂ ਅੰਕਾਂ ਦੇ ਵਿੱਚੋਂ ਇਹ ਅੱਖਰ ਨਿਕਲੇ। ਅੱਖਰ ਪਹਿਲਾਂ ਬਣੇ। ਮੇਰੇ ਪਾਸ ਇਹਦੇ ਪ੍ਰਮਾਣ ਹੈ ਜਿਹੜੇ ਕਿ ਬਹੁਤ ਲੇਖ ਲੰਮਾ ਹੋ ਜਾਊਗਾ ਕੰਟੈਂਟ, ਇਸ ਕਰਕੇ ਫਿਰ ਮੈਂ ਦੱਸੂਗਾ। ਔਰ ਇਹ ਕਿਸ ਤਰ੍ਹਾਂ ਹੋਇਆ ਕਿ ਅੰਕ ਅੱਖਰ ਲੈ ਕੇ ਬਣਾਏ ਔਰ ਉਹ ਅੰਕ ਵਪਾਰੀਆਂ ਦੇ ਹੱਥੀਂ ਸਾਦਾ ਹੁੰਦੇ ਚਲੇ ਗਏ। ਮਿਸਾਲ ਦੇ ਤੌਰ ਤੇ ਈੜੀ ਹੈ, ਈੜੀ ਤੋਂ ਇੱਕ ਦਾ ਅੰਕ ਬਣਿਆ ਔਰ ਇਹ ਵਪਾਰੀਆਂ ਦੇ ਇਸ ਤਰ੍ਹਾਂ ਹੱਥ ਚਲਾ ਗਿਆ, ਫਿਰ ਇਸ ਤਰ੍ਹਾਂ ਚਲਾ ਗਿਆ, ਫਿਰ ਇਸ ਤਰ੍ਹਾਂ ਚਲਾ ਗਿਆ। ਨਾਸਿਕ ਦੇ ਵਿੱਚ ਇਹਦਾ ਰਿਕਾਰਡ ਮਿਲਦਾ, ਉਹ ਇਸ ਸ਼ਕਲ 'ਚ ਮਿਲਦਾ। ਦੂਸਰਾ ਪ੍ਰਮਾਣ ਇਹ ਹੈ ਕਿ ਜੇ ਇਹ ਇਸ ਤਰ੍ਹਾਂ ਬਣੇ ਹੈ ਤਾਂ ਈੜੀ ਕਿਉਂ ਨਹੀਂ ਬਣਿਆ? ਇਹਦੀਆਂ ਹੋਰ ਵੀ ਸ਼ਕਲਾਂ ਬਣ ਸਕਦੀਆਂ ਸਨ, ਇਹਨਾਂ ਤੋਂ ਹੋਰ ਵੀ ਬਹੁਤ ਸ਼ਕਲਾਂ ਬਣ ਸਕਦੀਆਂ ਸਨ। ਈੜੀ ਹੀ ਕਿਉਂ ਬਣਿਆ? ਉਹ ਈੜੀ ਜਿਹੜਾ ਕਿ ਇੱਕ ਅੰਕ ਦਾ ਪਹਿਲਾ ਅੱਖਰ ਹੈ। ਇਹ ਇੱਕ ਬਹੁਤ ਵੱਡਾ ਪ੍ਰਮਾਣ ਹੈ। ਇਸ ਤੱਤਾ ਤਿੰਨ ਜਿਹੜਾ ਇਹਦਾ ਰਿਕਾਰਡ ਬਹੁਤ ਪੁਰਾਣਾ ਹੈ ਔਰ ਇਹਦੇ 'ਚ ਮਤਲਬ ایہدے تے وی کوئی شک نہیں کر سکدا۔ اور ترے، تن دا پہلا اکھر ایہہ ਤੱਤਾ ہی ہے۔ ایہہ اجے تک وی یورپین انکاں ਦੇ وچ ایہہ ورتیا جاندا ہے، ایہدے چ کوئی تبدیلی نہیں ہوئی۔ ہور کسے لپی دا ایہہ اکھر، انک نہیں ملدا جیہڑا کہ پنجابی دا۔ ਦੱਦਾ، ਦੱਦੇ ਦੀ ਸ਼ਕਲ چ ایہہ دیکھ لو، دو توں ਦੱਦਾ جیہڑا بنیا ہے، ایہہ دو دا انک بنیا ہے۔ اتے کنڈی جیہڑی پنجاب والیاں نے لائی، کیوں لائی؟ کہ اوہناں نوں ایہہ نہ بھلیکھا پوے کہ ایہہ اکھر ہے۔ اس اکھر دا بھلیکھا ختم کر کے انک دا بھلیکھا پاؤن لئی اوہناں نے مطلب ایہہ کنڈی لائی۔ اس ਤੱਤਾ جیہڑا تن دا انک سی، ایہدے تھلے ایہہ کنڈی لائی۔ اوہ اس کر کے لائی بئی تن دا، ਤੱਤੇ ਦਾ بھلیکھا نہ پوے۔ اک انک نوں ڈفرینشیئیٹ کردا، وکھرا کیتا۔ اس توں بعد چار دا انک آؤندا ہے۔ چار دا انک پہلے آہ بھاویں کھروشٹی دا شبد ہے۔ پنجاب دے وچ دو لپیاں پھردیاں سن BC دے یگ دے وچ، اک کھروشٹی، اک برہمی۔ برہمی میں پنجابی دا سادہ روپ سمجھدا ہاں۔ برہمی وکھری نہیں، پنجابی دی دھی ہے، ਪੰਜਾਬੀ ਲਿਪੀ ਦੀ، جیہنوں مہایان لپی کہندے آ، اوہدی دھی ہے برہمی۔ لیکن اوہ سادہ ہو چکا ہے۔ پنجابی دے ہو بہو اکھر اجے تک ملدے آ، لیکن برہمی چ آ کے بہت سمپلیفائیڈ ہو جاندے آ۔ اور ایہدے چ ایہہ کھروشٹی دا اکھر پہلے پہلے کچھ انکاں ਦੇ وچ کھروشٹی دا پہلا شبدی انک لیا گیا، شبدی انک دا پہلا اکھر لیا گیا۔ ایہہ ਚੱਚਾ ہونا چاہیدا ہے، لیکن ਚੱਚਾ نہیں، ایہہ ਛੱਛਾ ہے۔ کھروشٹی اک اوہ افغانستان دے تے پنجاب وچ پھردی لپی سی، جیہڑی سجوں کھبے نوں لکھی جاندی سی اردو وانگوں، اور اوہدی لپی تے پنجابی لپی دونوں پنجاب چ سانجھیاں سن، دونوں اکٹھیاں پھردیاں سن۔ ایہہ دوناں نوں ورتیا جاندا سی۔ جے سکے اوہ پرانے ملدے آ، اوہدے وچ کھروشٹی دے اکھر وی ہے تے برہمی جیہڑی سادہ پنجابی دے اکھر وی ہے۔ اوہ راجا دے ہتھ چ آیا کر کے برہمی دے اکھر انکت ہو گئے سکیاں دے اتے، تے جیہڑے ਪੰਜਾਬੀ دے اکھر سی اوہ عام سنتاں مہاتما کول ڈیریاں چ ہی رہے۔ اس کر کے اوہناں نوں مطلب اس طرح گھن چکائی کرن دا موقع نہیں ملیا۔ ایہہ کھروشٹی دا ਛੱਛਾ جیہڑا ہے، ایہہ ہو سکدا ہے اودوں چار نوں چھار کہندے ہون، اس کر کے ਛੱਛਾ لیا گیا۔ اور ایہہ فیر ایس شکل دے وچ چلا گیا۔ برمی والے اس نوں پک پڑھدے آ، ایہہ پک نہیں، ایہہ کھروشٹی دا ਛੱਛਾ ہے۔ ایہنوں ہی پک پڑھدے، پپا ਤੇ ਕੱਕਾ پک پڑھدے، پر لیکن ایہہ نہیں، پپا ਤੇ ਕੱਕਾ، ایہہ اس طرح ٹیڈھا ہویا ملدا ہے، جیہدے توں آہ حصہ کٹیا جاندا ہے اور اس طرح دا انگریزی دا چار بن جاندا ہے۔ میں اس طرح توں ثابت کیتا ہے چار۔ ਚੱਚੇ توں دیکھو، ਚੱਚਾ ਹੈ, ਕੱਲਾ ਚੱਚਾ ਕੱਢ ਦੇ ਵਿੱਚੋਂ, ਉਹਦੀ ਸ਼ਕਲ ਇਸ ਤਰ੍ਹਾਂ ਦੀ ਹੋ ਜੂਗੀ। ਫਿਰ ਉਹ ਸ਼ਕਲ ਇਸ ਚੀਜ਼ ਦੀ ਹੋ, ਉਹ ਅੱਗੇ ਫਿਰ ਉਹ ਜਾ ਕੇ ਅਪਸਾਈਡ ਡਾਊਨ ਹੋ ਜਾਂਦਾ। ਉਹ ਬਹੁਤ ਸਾਰੇ ਅੰਕ ਆ ਜਿਹੜੇ 2 ਤੇ 3 ਵੀ ਅਪਸਾਈਡ ਡਾਊਨ ਹੋਏ ਆ। ਉਸ ਤੋਂ ਅਗਲਾ ਅੰਕ ਹੈ 5 ਦਾ। 5 ਦਾ ਅੰਕ ਅਜੇ ਵੀ 14ਵੀਂ ਸਦੀ ਤੱਕ ਪੱਪੇ ਨਾਲ ਹੀ ਮਿਲਦਾ ਰਿਹਾ। ਮੇਰੇ ਪਾਸ ਇਹਦਾ ਕਾਫੀ ਰਿਕਾਰਡ ਹੈ। ਹਿੰਦੂ ਅਰਾਬਿਕ ਨਿਊਮਰਲਜ਼ ਦੇ ਵਿੱਚ ਜਿੰਨੇ ਵੀ ਪੁਰਾਣੇ ਅੱਖਰ ਮਿਲਦੇ ਆ, ਉਹ ਪੱਪੇ ਤੋਂ ਹੀ ਮਿਲਦੇ ਆ। 3 ਦਾ ਅੰਕ ਤੱਤੇ ਤੋਂ ਕੋਈ ਇਹਨੂੰ ਇਨਕਾਰ ਨਹੀਂ ਕਰ ਸਕਦਾ। ਬਹੁਤ ਪੁਰਾਣੇ ਆ, 600, 700 ਸਾਲ ਇਹ ਪੁਰਾਣੇ ਮਤਲਬ ਅੰਕ ਹੈ ਤੇ ਬਿਲਕੁਲ ਹੂਬਹੂ ਪੰਜਾਬੀ ਵਾਲੇ ਹੈ, ਇਹਨੂੰ ਕੋਈ ਬਦਲ ਨਹੀਂ ਸਕਦਾ। ਤੇ ਉਹ ਇਹ ਤਿੰਨ ਕਿਸਮ ਦਾ ਮਿਲਦਾ ਹੈ। ਆਹ, ਫਿਰ ਆਹ, ਇੱਕ ਆਹ, ਇਹ ਅਪਸਾਈਡ ਡਾਊਨ ਹੋਇਆ। ਇਹ ਯੂਰਪ ਦੀਆਂ ਬਹੁਤ ਸਾਰੇ ਸ਼ਹਿਰਾਂ ਵਿੱਚ ਤਿੰਨੇ ਰੂਪ ਪਏ ਹੈ ਰਿਕਾਰਡ ਦੇ ਵਿੱਚ, ਉਹ ਮੇਰੇ ਪਾਸ ਰਿਕਾਰਡ ਦੇ ਵਿੱਚ ਹੈ ਔਰ ਮੈਂ ਮਤਲਬ ਵਕਤ ਆਇਆ ਤਾਂ ਉਹਨਾਂ ਦੇ ਵੀ ਦੱਸੂੰਗਾ। ਲੇਕਿਨ ਇਹਨਾਂ ਚੋਂ ਜਿਹੜਾ ਅਡਾਪਟ ਕੀਤਾ ਗਿਆ ਯੂਰਪੀ ਲੋਕਾਂ ਨੇ, ਉਹ ਵਿਚਾਲੇ ਦਾ ਅਡਾਪਟ ਕੀਤਾ ਗਿਆ, ਉਹ ਇਸ ਸ਼ਕਲ 'ਚ ਆਇਆ। ਇਸ ਸ਼ਕਲ ਤੋਂ ਫਿਰ ਅੱਜ ਕੱਲ੍ਹ ਇਸ ਤਰ੍ਹਾਂ ਵਰਤਿਆ ਜਾਂਦਾ ਹੈ। ਅਰਬੀ ਵਾਲਿਆਂ ਦੇ ਜਿਹੜਾ ਇਸ ਅਰਬ ਦੇ ਵਿੱਚ ਉਹ ਇਸ ਤਰ੍ਹਾਂ ਗਿਆ, ਨੋਚਿੰਗ ਕਰਤੀ, ਇਸ ਸ਼ਕਲ 'ਚ ਬਣ ਗਿਆ। ਹੁਣ ਅਰਬਿਕ ਦੇ ਵਿੱਚ ਇਸ ਤਰ੍ਹਾਂ ਦਾ ਹੈ। ਤੇ ਉਸ ਤੋਂ ਬਾਅਦ ਛੱਛਾ ਹੈ। ਛੱਛੇ ਦੇ ਤਿੰਨ ਰੂਪ ਮਿਲਦੇ ਆ। ਇੱਕ ਛੱਛਾ ਇਹ ਹੈ, ਇੱਕ ਛੱਛਾ ਇਹ ਹੈ, ਇੱਕ ਛੱਛਾ ਇਹ ਹੈ। ਇਸ ਛੱਛੇ ਦੀ ਵੀ ਔਲਾਦ ਜਿੰਦਾ ਹੈ, ਇਸ ਛੱਛੇ ਦੀ ਵੀ ਆਫਸਪ੍ਰਿੰਗ ਜਿੰਦਾ ਹੈ, ਇਸ ਛੱਛੇ ਦੇ ਵੀ ਯਾਨੀ ਬੱਚੇ ਪੈਦਾ ਹੋਏ, ਇੱਕ ਤਰ੍ਹਾਂ ਨਾਲ ਇਹਦੇ ਤੋਂ ਅੰਕ ਪੈਦਾ ਹੋਏ, ਮੇਰਾ ਕਹਿਣ ਤੋਂ ਭਾਵ। ਆਹ ਸਭ ਤੋਂ ਪਹਿਲਾਂ ਇਹ ਕਰਸਿਵਲੀ ਲਿਖਿਆ, ਇਹ ਛੱਛਾ ਹੈ। ਜਿਹੜਾ ਬਰਮੀ ਦਾ ਛੱਛਾ ਪਰ ਪਹਿਲਾਂ ਸ਼ੁਰੂ 'ਚ ਸੀ, ਉਹ ਇਸ ਤਰ੍ਹਾਂ ਦਾ ਸੀ, ਇਸ ਤਰ੍ਹਾਂ ਦਾ ਸੀ। ਜਦੋਂ ਕਰਸਿਵਲੀ ਲਿਖਿਆ ਗਿਆ ਤਾਂ ਇਹਦੀ ਸ਼ਕਲ ਇਸ ਤਰ੍ਹਾਂ ਦੀ ਹੋ ਗਈ। ਦੋ ਤਰੀਕੇ ਨਾਲ ਕਰਸਿਵਲੀ ਲਿਖਿਆ ਜਾਂਦਾ ਹੈ, ਇਸ ਤਰ੍ਹਾਂ ਵੀ ਲਿਖਿਆ ਜਾਂਦਾ ਹੈ, ਇਸ ਤਰ੍ਹਾਂ ਵੀ ਲਿਖਿਆ ਜਾਂਦਾ ਹੈ। ਆਹ ਜਿਹੜਾ ਛੱਛਾ, ਇਹਦੇ 'ਚ ਆਹ ਪਿਛਲਾ ਜਿਹੜਾ ਲੂਪ ਹੈ, ਉਹ ਕੱਟ ਹੋ ਗਿਆ, ਇਸ ਤਰ੍ਹਾਂ ਕੱਟ ਹੋ ਗਿਆ। ਫਿਰ ਉਹ ਆਹ ਚੀਜ਼ ਵੀ ਮਿਟਾ ਦਿੱਤੀ ਗਈ ਤੇ ਉਹ ਅੱਜ ਕੱਲ੍ਹ ਉਹ ਇਹ ਛੱਛੇ ਤੋਂ ਇੱਕ ਲੂਪ ਰਹਿ ਗਿਆ ਤੇ ਇਹ ਯੂਰਪ ਦੇ ਵਿੱਚ ਵਰਤਿਆ ਜਾਂਦਾ ਹੈ। ਦੂਜਾ ਲੂਪ ਇਹਦਾ ਜਿਹੜਾ ਸੀ, ਉਹ ਮਤਲਬ ਸਮੇਂ ਦੀ ਤੋਰ ਨਾਲ ਖਤਮ ਹੋ ਗਿਆ ਜਾਂ ਉਹਨੂੰ ਫਾਲਤੂ ਸਮਝਿਆ ਗਿਆ ਜਾਂ ਲਿਖਣ 'ਚ ਆਸਾਨੀ, ਯਾਦ ਕਰਨ 'ਚ ਆਸਾਨੀ ਹੋਈ, ਇਸ ਕਰਕੇ ਉਹਦਾ ਦੂਜਾ ਲੂਪ ਜਿਹੜਾ ਸੀ ਉਹ ਖਤਮ ਕਰਤਾ। ਉਸ ਤੋਂ ਬਾਅਦ ਦੂਜਾ ਛੱਛੇ ਦਾ ਰੂਪ ਹੈ, ਉਹ ਇਸ ਤਰ੍ਹਾਂ ਦਾ ਸੀ। ਉਹਦੇ 'ਚੋਂ ਥੱਲੇ ਵਾਲਾ ਲੂਪ ਜਿਹੜਾ ਅਨਲੂਪਡ ਹੋ ਗਿਆ, ਯਾਨੀ ਖੁੱਲ੍ਹ ਗਿਆ, ਇਸ ਤਰ੍ਹਾਂ ਖੁੱਲ੍ਹ ਹੋ ਗਿਆ। ਫਿਰ ਉਹ ਸੰਖੇਪ ਹੋ ਗਿਆ, ਮਤਲਬ ਆਹ ਜਿਹੜੀ ختم ਹੋ ਗਈ ਘੁੰਡੀ, ਇਸ ਤਰ੍ਹਾਂ ਦੀ ਸ਼ਕਲ 'ਚ ਆ ਗਈ। ਇਹਦੇ ਚੋਂ ਫਿਰ ਉਹ ਐਸ ਸ਼ਕਲ 'ਚ ਆਇਆ, ਇਹਦੇ ਚੋਂ ਆਹ ਪੰਜਾਬੀ 'ਚ ਆ ਗਿਆ ਤੇ ਆਹ ਦੇਵਨਾਗਰੀ ਹਿੰਦੀ 'ਚ ਆ ਗਿਆ। ਇਸ ਤਰੀਕੇ ਨਾਲ ਇਹ ਬਣਿਆ। ਬਹੁਤ ਸਾਰੇ ਜਿਹੜੇ ਸਕਾਲਰ ਹੈ, ਉਹ ਇਹਨੂੰ ਕਹਿੰਦੇ ਜੱਜਾ, ਬ੍ਰਹਮੀ ਦਾ ਜੱਜਾ। ਉਹ ਇਹਨੂੰ ਐਬਰੀਵੇਟਡ ਹੋਇਆ, ਸੰਖੇਪ ਹੋਇਆ ਮੰਨਦੇ ਨਹੀਂ। ਮੈਂ ਉਹਨਾਂ ਨੂੰ ਮਿਸਾਲ ਦਿੰਦਾ ਹਾਂ, ਜਿਸ ਤਰ੍ਹਾਂ ਅੰਗਰੇਜ਼ੀ ਦਾ ਇਹ ਸ਼ਕਲ 'ਚ ਹੋਇਆ, ਜਿਸ ਤਰ੍ਹਾਂ ਪੰਜਾਬੀ ਦਾ ਣਾਣਾ ਇਹ ਸ਼ਕਲ 'ਚ ਸੁੰਗੜਿਆ, ਉਹ ਵੀ ਸੁੰਗੜਿਆ। ਇਸ ਕਰਕੇ ਇਹ ਵੀ ਸੁੰਗੜਿਆ ਹੋਇਆ ਰੂਪ ਹੈ। ਸੁੰਗੜਿਆ ਰੂਪ ਦਾ ਇਹ ਹੈ। ਔਰ ਇਸ ਤੋਂ ਬਾਅਦ ਇਹਨੂੰ ਵੀ ਤਾਂ ਕਿ ਅੱਖਰ ਦਾ ਭੁਲੇਖਾ ਨਾ ਪਵੇ ਤੇ ਇੱਥੇ ਘੁੰਡੀ ਲਾ ਦਿੱਤੀ ਗਈ। ਇਹਦੇ ਚੋਂ ਪੰਜਾਬੀ ਦਾ ਛੱਛਾ ਬਣਾ ਦਿੱਤਾ ਗਿਆ ਤੇ ਹਿੰਦੀ ਦਾ ਆਹ ਛੱਛਾ ਬਣਾਇਆ। ਉਸ ਤੋਂ ਬਾਅਦ ਆ ਗਿਆ ਸੱਤ। ਸੱਤ ਦੇ ਵੀ ਦੋ ਰੂਪ ਹੈ, ਇੱਕ ਸੱਸੇ ਨਾਲ ਔਰ ਇੱਕ ਛੱਛਾ, ਇਹ ਸ਼ਾਰਦਾ ਦਾ ਸੱਸਾ। ਇਹ ਛੱਛੇ ਦਾ ਆਹ ਸੱਸਾ ਜਿਹੜਾ ਉੱਤੇ ਜਿਹੜਾ ਉਹਦੀ ਲਕੀਰ ਸੀ, ਮਿਟਾ ਦਿੱਤੀ ਗਈ। ਉਤਲਾ ਮਿਟਾਉਣ ਨਾਲ ਇਹਦਾ ਰੂਪ ਐਸ ਸ਼ਬਦ 'ਚ ਆਇਆ। ਸ਼ੁਰੂ ਸ਼ੁਰੂ ਦੇ ਵਿੱਚ ਆਹ ਰੂਪ ਮਿਲਦਾ, ਉਦੋਂ ਬਾਅਦ ਸਿੰਪਲੀਫਾਈਡ ਹੋ ਕੇ ਆਹ ਮਿਲਦਾ। ਔਰ ਇਹਦੇ ਚੋਂ ਬਹੁਤ ਸਾਰੇ ਜਿਹੜਾ ਉਹ ਮਤਲਬ ਕੋਈ ਕਹਿੰਦੇ ਵੀ ਇਹ ਐਸ ਸ਼ਕਲ 'ਚ ਚਲਾ ਗਿਆ। ਉਸ ਤੋਂ ਬਾਅਦ ਜਿਹੜਾ ਦੂਜਾ ਸੱਸਾ ਸ਼ਾਰਦਾ ਦਾ, ਉਹ ਇਸ ਤਰ੍ਹਾਂ ਕਰਦਾ। ਉਹਦੇ ਦੇ ਵਿੱਚੋਂ ਲਿਖਣ ਦੇ ਵਿੱਚ ਆਹ ਗੈਪ ਜਿਹੜਾ ਸੀ ਸੱਤ, ਸੱਤ, ਆਹ ਵਿੱਥ ਪਾ ਗਿਆ ਤੇ ਵਿੱਥ ਪਾਉਣ ਦੇ ਨਾਲ ਉਹ ਵਿੱਥ ਅੱਗੇ ਜਾ ਕੇ ਜ਼ਿਆਦੇ ਹੋ ਗਈ। ਤੇ ਅੱਜ ਵੀ ਯੂਰਪ ਦੇ ਵਿੱਚ, ਖਾਸ ਕਰ ਜਾਪਾਨ, ਹਾਂਗਕਾਂਗ, ਚਾਈਨਾ ਦੇ ਵਿੱਚ ਇਹ ਸੱਸਾ ਇਸ ਤਰ੍ਹਾਂ ਦਾ ਗਿਆ। ਇਹ ਸੱਸੇ ਤੋਂ ਮੈਂ ਸਮਝਦਾ ਨਾਰਥ ਵੱਲ, ਜਾਪਾਨ ਤੇ ਚੀਨ ਵੱਲ ਗਏ ਤੇ ਆਹ ਸੱਸਾ ਜਿਹੜਾ ਅਰਬਾਂ ਵੱਲ ਤੇ ਯੂਰਪ ਵੱਲ ਗਿਆ। ਉਸ ਤੋਂ ਬਾਅਦ ਅੱਠ ਦਾ, ਅੱਠ, ਉਦੋਂ ਪਹਿਲਾਂ ਅੱਠ ਲਫ਼ਜ਼ ਬੋਲਿਆ ਜਾਂਦਾ ਸੀ ਕਿ ਇੰਡੋ ਯੂਰਪੀਅਨ ਭਾਸ਼ਾ ਦੇ ਵਿੱਚ ਅੱਠ ਨਹੀਂ ਸੀ, ਇਹ ਅੱਠ ਸੀ। ਪਹਿਲੀ ਮਿਲੇਨੀਅਮ ਦੇ ਵਿੱਚ ਇਹ ਟੈਂਕੇ ਨਾਲ ਇਹਦੀ ਧੁਨੀ ਸੀ ਅੱਠ, ਤੇ ਠੱਠੇ ਨਾਲ ਨਹੀਂ ਸੀ, ਬਾਅਦ ਦੇ ਵਿੱਚ ਹੋਈ ਆ। ਕੱਕੇ ਦੀ ਧੁਨੀ, ਖੱਖੇ ਦੀ ਧੁਨੀ ਕੱਕੇ ਦੀ ਵਾਲੀ ਸੀ, ਠੱਠੇ ਦੀ ਧੁਨੀ ਟੈਂਕੇ ਵਾਲੀ ਸੀ ਔਰ ਇਹ ਅੱਠ ਸੀ। ਔਰ ਉਹਦੇ ਚ ਬਹੁਤ ਸਾਰੇ ਵਪਾਰੀਆਂ ਨੇ ਜਾਂ ਵਿਦਵਾਨਾਂ ਨੇ ਸੋਚਿਆ ਵੀ ਆੜਾ ਜਿਹੜਾ ਬਹੁਤ ਗੁੰਝਲਦਾਰ ਹੈ, ਇਸ ਕਰਕੇ ਕਿਉਂ ਨਾ ਇਹਨੂੰ ਸਿੰਪਲੀਫਾਈਡ ਕਰ ਦਿੱਤਾ ਜਾਵੇ। ਉਹਨਾਂ ਨੇ ਇਹਦੀ ਮਗਰਲੀ ਲਕੀਰ ਲਾਹ ਦਿੱਤੀ। ਮਗਰਲੀ ਲਕੀਰ ਕੇ ਇਸ ਤਰ੍ਹਾਂ ਬਣਾਇਆ, ਇਹਦਾ ਰਿਕਾਰਡ ਮਿਲਦਾ ਹੈ ਬਕਾਇਦਾ, ਮੇਰੇ ਪਾਸ ਜਾਰਜ ਈ ਫਰਾ ਦੀ ਬੁੱਕ ਆ, ਉਹਦੇ ਚ ਮਿਲਦਾ ਹੈ ਬਈ ਇਹ ਇਸ ਤਰ੍ਹਾਂ ਦਾ ਸੀਗਾ, ਇਨਪੁੱਟ ਤੇ ਆਊਟਪੁੱਟ ਦੋਨਾਂ ਲਕੀਰਾਂ ਬਕਾਇਦਾ ਮਿਲਦੀਆਂ। ਫਿਰ ਇਸ ਸ਼ਕਲ 'ਚ ਹੋਇਆ, ਫਿਰ ਉਹ ਹੋਰ ਸਿੰਪਲੀਫਾਈਡ ਹੋ ਕੇ ਇਸ ਸ਼ਕਲ 'ਚ ਆਇਆ। ਇਹ ਯੂਰਪ 'ਚ ਇਹ ਚੱਲਦਾ ਹੈ, ਲੇਕਿਨ ਪੰਜਾਬ ਵਾਲਿਆਂ ਨੇ ਇਹ ਔਖਾ ਕਰਕੇ ਸੌਖਾ ਦੂਜਾ ਅੱਖਰ ਆਪਟ ਕੀਤਾ, ਆਪਸ਼ਨ ਦੂਜੇ ਸ਼ਕਲ ਟੈਂਕੇ ਦੀ। ਟੈਂਕਾ ਤੋਂ ਪਹਿਲਾਂ ਜਿਹੜਾ ਅੱਠ ਦਾ ਅੰਕ ਹੈ ਪੰਜਾਬ 'ਚ ਮਿਲਦਾ ਜਾਂ ਇੰਡੀਆ 'ਚ ਮਿਲਦਾ, ਉਹ ਟੈਂਕੇ ਵਾਲਾ ਹੈ, ਆੜੇ ਵਾਲਾ ਨਹੀਂ। ਅੱਠ, ਟੈਂਕੇ ਨੂੰ ਲਿਆ اوہناں نے، ਆੜੇ ਨੂੰ ਛੱਡਤਾ۔ ਉਹ ਟੈਂਕਾ ਫਿਰ ਐਸ ਸ਼ਕਲ 'ਚ ਆਇਆ। ਫਿਰ ਉਹਦੇ 'ਚ ਆਹ ਮਗਰ ਕੁੰਡੀ ਪਾਈ। ਕੁੰਡੀ ਕਿਉਂ ਪਾਈ? ਤਾਂ ਕਿ ਭੁਲੇਖਾ ਨਾ ਪਵੇ ਵੀ ਇਹ ਟੈਂਕਾ ਹੈ ਜਾਂ ਇੱਕ ਅੱਖਰ ਹੈ। ਇਹ ਅੰਕ ਬਣਾਉਣ ਵਾਸਤੇ ਕੁੰਡੀ ਪਾਈ ਗਈ ਹੈ। ਇਹ ਮਤਲਬ ਤੇ ਇਹ ਜਿਹੜਾ ਅੱਟ ਹੈ, ਉਹ ਦੱਖਣ 'ਚ ਵੀ ਤਾਮਿਲ ਦੇ ਵਿੱਚ ਆੜਾ ਹੀ ਨਾਲ ਅੱਠ ਬਣਾਇਆ ਉਹਨਾਂ ਨੇ। ਤਾਮਿਲ ਦੇ ਵਿੱਚ ਇਹ ਲਿਖਿਆ ਹੋਇਆ, ਇਹਨੂੰ ਅੱਠ ਗਿਣਿਆ ਜਾਂਦਾ, ਅੱਠ ਦਾ ਅੰਕ ਗਿਣਿਆ ਜਾਂਦਾ। ਤੇ ਟੈਂਕੇ ਨੂੰ ਟਾ ਲਿਖਿਆ, ਅਟਾ ਮਲਿਆਲਮ ਦੇ ਵਿੱਚ ਟੈਂਕੇ ਨੂੰ ਅੱਠ ਗਿਣਿਆ ਜਾਂਦਾ ਹੈ। ਇਹ ਟੈਂਕੇ ਨੂੰ ਅੱਠ ਗਿਣਦੇ ਆ ਤੇ ਤਾਮਿਲ ਵਾਲੇ ਆੜੇ ਨੂੰ ਅੱਠ ਗਿਣਦੇ ਆ। ਇਹ ਇੱਕ ਤਰ੍ਹਾਂ ਨਾਲ ਉਹਨਾਂ ਦੀ ਸੌਂਕਣਬਾਜ਼ੀ ਤਾਮਿਲ ਤੇ ਮਲਿਆਲਮ ਦੀ ਮੈਨੂੰ ਮਹਿਸੂਸ ਹੁੰਦੀ ਆ। ਉਸ ਤੋਂ ਬਾਅਦ ਅੱਗੇ ਨਾਣਾ, ਨਾਣੇ ਤੋਂ ਨੌ ਦਾ ਅੰਕ ਬਣਿਆ। ਨਾਣੇ ਦਾ ਪਹਿਲਾਂ ਆਹ ਰੂਪ ਸੀ, ਫਿਰ ਉਹ ਸਿੰਪਲੀਫਾਈਡ ਹੋਇਆ, ਆਹ ਹੋ ਗਿਆ, ਫਿਰ ਯਾਨੀ ਸ਼ਰਿੰਕ ਕਰ ਗਿਆ। ਉਸ ਤੋਂ ਬਾਅਦ ਆਹ ਹੋਇਆ। ਆਹ 18ਵੀਂ ਸਦੀ ਤੱਕ ਆਹ ਨੌ ਦਾ ਰੂਪ ਵਰਤਿਆ ਜਾਂਦਾ ਰਿਹਾ, ਲੇਕਿਨ ਹੁਣ ਵਰਤੋਂ ਇਹਦੀ ਬੰਦ ਹੋ ਗਈ ਹੈ। 18ਵੀਂ ਸਦੀ ਤੱਕ ਨੌ ਇਹ ਗਿਣਿਆ ਜਾਂਦਾ ਹੈ। ਉਸ ਤੋਂ ਬਾਅਦ ਮਤਲਬ ਐਸ ਸ਼ਕਲ ਦੇ ਵਿੱਚ ਪੰਜਾਬ 'ਚ ਆਇਆ। ਪੰਜਾਬ 'ਚ ਆਹ ਨਾਣਾ ਉਤਲੀ ਜਿਹੜਾ ਸੀ ਪੋਰਸ਼ਨ, ਉਹ ਛੋਟਾ ਹੋ ਗਿਆ, ਥੱਲੇ ਵਾਲਾ ਵੱਧ ਗਿਆ। ਬਾਅਦ ਦੇ ਵਿੱਚ ਪੰਜਾਬੀ ਵਾਲਿਆਂ ਨੇ ਕੀ ਕੀਤਾ, ਮਗਰ ਕੁੰਡੀ ਪਾ ਤੀ ਅੱਠ ਦੀ ਤਰ੍ਹਾਂ, ਤਾਂ ਕਿ ਇਹ ਨਾਣੇ ਦਾ ਭੁਲੇਖਾ ਨਾ ਦੇਵੇ। ਇਸ ਕਰਕੇ ਪੰਜਾਬੀ 'ਚ ਅਜੇ ਵੀ ਇਹ ਚੱਲਿਆ ਜਾਂਦਾ ਹੈ। ਇੱਕ ਨਾਣਾ ਪੁੱਠੇ ਤੌਰ ਤੇ ਵਰਤਿਆ ਜਾਂਦਾ ਰਿਹਾ, ਆਹ ਨਾਣਾ। ਇਹਦੇ 'ਚੋਂ ਵੀ ਬਹੁਤ ਸੋਹਣੇ ਅੱਖਰ, ਮਤਲਬ ਇਹਦੀ ਔਲਾਦ ਵੀ ਬਹੁਤ ਹੈਰਾਨ ਕਰਨ ਵਾਲੀ ਹੈ। ਇਹ ਇਸ ਤਰ੍ਹਾਂ ਦਾ ਨਾਣਾ, ਨੌ ਦਾ ਅੰਕ, ਇਹਦੇ 'ਚੋਂ ਕੱਟ ਕਰਤਾ, ਆਹ ਹਿੱਸਾ ਕੱਟ ਕਰਤਾ, ਤਾਂ ਕਿ ਸਿੰਪਲੀਫਾਈਡ, ਤਾਂ ਕਿ ਲਿਖਣ 'ਚ ਆਸਾਨੀ ਹੋਵੇ, ਯਾਦ ਕਰਨ 'ਚ ਆਸਾਨੀ ਹੋਵੇ, ਤੇ ਇਹ ਵੀ ਮਤਲਬ ਨਾਣੇ ਦਾ ਭੁਲੇਖਾ ਨਾ ਪਵੇ ਵੀ ਨਾਣਾ ਹੈ। ਉਹ ਫਿਰ ਕਿਸ ਤਰ੍ਹਾਂ ਹੋ ਗਿਆ? ਫਿਰ ਉਹ ਤਿੱਬਤ 'ਚ ਗਿਆ, ਐ ਸ਼ਕਲ 'ਚ ਤਿੱਬਤ ਦੇ ਵਿੱਚ ਗਿਆ, ਉਦੋਂ ਅਗਾਂਹ ਮਿਆਂਮਾਰ 'ਚ ਗਿਆ ਹੈ, ਤੇ ਉਦੋਂ ਅਗਾਂਹ ਮਣੀਪੁਰ 'ਚ ਗਿਆ। ਇਹ ਤਿੱਬਤ ਦੇ ਵਿੱਚ ਗਿਆ। ਇਸ ਜਿਹੜਾ ਛੱਛਾ, ਇਹ ਛੱਛੇ ਦੀ ਇੱਕ ਜਿਹੜੀ ਤੀਜਾ ਰੂਪ ਹੈ, ਇਹ ਅਨਲੂਪਡ ਹੋਏ ਹੈ। ਇਹਨੂੰ ਕਹਿੰਦੇ touch line looped। Touch line ਮਤਲਬ ਅਨਟੱਚਡ ਹੋ ਗਈਆਂ। ਟੱਚ ਲਾਈਨ ਲੂਪਡ ਜਿਹੜੀ ਇੱਕ ਆਹ ਲੂਪ, ਆਹ ਲੂਪ, ਇੱਕ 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 ਆਹ ਲੂਪ, ਲੇਕਿਨ ਆਹ ਲੂਪ ਦੋਨੋਂ ਜਿਹੜੇ ਹੈ, ਇਹਨਾਂ ਦੀਆਂ ਲਾਈਨਾਂ ਟੱਚ ਨਹੀਂ ਕਰਦੀਆਂ, ਇਸ ਕਰਕੇ ਖੁੱਲ੍ਹੇ ਆ। ਇਹ ਖੁੱਲ੍ਹ ਕੇ ਜ਼ਿਆਦਾ ਖੁੱਲ੍ਹੇ ਇਸ ਤਰ੍ਹਾਂ ਹੋ ਗਏ। ਫਿਰ ਉਸ ਤੋਂ ਬਾਅਦ ਐਸ ਸ਼ਕਲ 'ਚ ਆ ਗਏ। ਉਸ ਤੋਂ ਬਾਅਦ ਤਿੱਬਤ ਦੇ ਵਿੱਚ ਐਸ ਸ਼ਕਲ 'ਚ ਚਲੇ ਗਏ। ਇਹ ਤਿੱਬਤ ਦੇ ਵਿੱਚ ਗਏ ਹੈ ਔਰ ਇਹ ਤੇ ਨੌ ਦਾ ਅੰਕ ਇੱਕ ਦੂਜੇ ਦੇ ਆਪੋਜ਼ਿਟ ਹੋ ਜਾਂਦੇ ਆ। ਇਹਦੇ ਬਾਰੇ ਮੈਂ ਵੱਖਰਾ ਇੱਕ ਲੇਖ ਲਿਖਿਆ ਹੋਇਆ ਵੀ ਕਿਸ ਤਰ੍ਹਾਂ 6 ਤੇ 9 ਆਪੋਜ਼ਿਟ ਹੈ। ਇਹਦੇ ਸਿਰਫ ਅੰਗਰੇਜ਼ੀ ਵਾਲਾ 6 ਤੇ 9 ਆਪੋਜ਼ਿਟ ਨਹੀਂ, ਤਿੱਬਤ ਦੇ ਵੀ 9 ਤੇ 6 ਆਪੋਜ਼ਿਟ ਹੈ, ਇੱਕ ਦੂਜੇ ਦੇ ਉਲਟ ਹੈ। ਕੰਨੜ ਦੇ ਵੀ ਇੱਕ ਦੂਜੇ ਦੇ ਉਲਟ ਹੈ, ਮਲਿਆਲਮ ਦੇ ਅੰਕ ਵੀ اک دوجے ਦੇ ਉਲਟ ਹੈ। ਉਹਦਾ ਫੇਰ ਕਿਸੇ ਵਕਤ ਤੇ ਉਹਦੀ ਸੈਕੰਡ ਜਿਹੜੀ ਵਾਲੀਅਮ ਉਹਦੇ ਚ ਪੇਸ਼ ਕਰੂਗਾ। ਸੋ ਹਾਲ ਦੀ ਘੜੀ ਇਹ ਸਾਨੂੰ ਮਾਣ ਕਰਨ ਵਾਲੀ ਗੱਲ ਹੈ ਕਿ ਦੇਸ਼ ਪੰਜਾਬ ਦੀ ਦੁਨੀਆ ਨੂੰ ਦੇਣ ਅੰਕ, ਅਸੀਂ ਦੁਨੀਆ ਨੂੰ ਇਹ ਅੰਕ ਦਿੱਤੇ ਤੇ ਪੰਜਾਬ ਨੂੰ ਕੋਈ ਇਸ ਨੂੰ ਚੈਲੰਜ ਨਹੀਂ ਕਰ ਸਕਦਾ। ਮੈਂ ਤੁਹਾਨੂੰ ਕਿਤਾਬਾਂ ਰਾਹੀਂ ਵੀ ਦਿਖਾ ਦਿੱਤਾ, ਇਹਦੇ ਅੱਖਰਾਂ ਦੀ ਬਣਤਰ ਵੀ ਦੱਸ ਦਿੱਤੀ। ਬਹੁਤ ਵੱਡੀ ਕਿਤਾਬ ਹੈ, ਲੇਕਿਨ ਇਹ ਬੰਦਾ ਵੀ ਭੁਲੇਖਾ ਖਾ ਗਿਆ ਬਈ ਇਹ ਕਹਿੰਦਾ ਨਹੀਂ, ਇਹ ਜਨਮ ਤਾਂ ਇਹਨਾਂ ਦਾ ਅੰਕਾਂ ਦਾ ਹੰਦੁਸਤਾਨ ਚੋਂ ਹੋਇਆ, ਲੇਕਿਨ ਕਿਸੇ ਵਿਜ਼ੀਬਲ ਚੀਜ਼ ਤੋਂ ਨਹੀਂ ਬਣੇ। ਮੈਂ ਇਹਨੇ ਸਿਰਫ ਇੱਕ ਮਿਸਾਲ ਦਿੱਤੀ ਹੈ ਦੇਵਨਾਗਰੀ ਦੀ ਲਿਪੀ ਦੀ। ਦੇਵਨਾਗਰੀ ਲਿਪੀ ਦੇ ਇੱਕ ਵੀ ਅੱਖਰ ਨਾਲ ਕੋਈ ਅੰਕ ਨਹੀਂ ਮਿਲਦਾ ਬਗੈਰ ਪੰਜਾਬੀ ਤੋਂ। ਸਿਰਫ ਪੰਜਾਬੀ ਅਲਫਾਬੈਟ ਹੈ ਜਿਹਦੇ ਸਾਰੇ ਦੇ ਸਾਰੇ ਅੰਕ ਜਿਹੜੇ ਇਹਦੇ ਅੱਖਰਾਂ ਨਾਲ ਮਿਲਦੇ। ਤੇ ਇਹਨੇ ਫਿਰ ਹਾਰ ਕੇ ਇਹ ਲਿਖਤਾ ਵੀ ਇਹ ਇਨੂਸ਼ੀਅਨ ਬੰਦੇ ਦੀ ਫੁਰਨਾ ਫੁਰਿਆ ਅੰਕ ਬਣਾਉਣ ਦਾ, ਤੇ ਯਾਨੀ ਫੇਲ ਹੋ ਗਿਆ ਇਹ ਪਿਨ ਪੁਆਇੰਟ ਕਰਨ ਦਾ ਬਈ ਕਿਵੇਂ ਪੰਜਾਬ ਦੇ ਅੰਕ ਬਣੇ। ਤੇ ਇਹ ਜ਼ਰੂਰ ਮੰਨਦਾ ਵੀ ਇੰਡੀਆ ਚੋਂ ਬਣੇ, ਇੰਡੀਆ ਨੇ ਦਿੱਤੇ। ਮੈਂ ਕਹੂੰਗਾ ਇੰਡੀਆ ਨੇ ਨਹੀਂ, ਪੰਜਾਬ ਨੇ ਦਿੱਤੇ। ਦੇਸ਼ ਪੰਜਾਬ ਦੀ ਦੁਨੀਆ ਨੂੰ ਮਹਾਨ ਦੇਣ ਹੈ ਅੰਕ, ਔਰ ਅਸੀਂ ਇਹ ਅੰਕ ਬਣਾ ਕੇ ਦੁਨੀਆ 'ਚ ਸਾਇੰਸ ਦੀ, ਮੈਥ ਦੀ ਨੀਂਹ ਰੱਖੀ, ਔਰ ਸਾਨੂੰ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਹੈ। ਕਿਸੇ ਵੀ ਦੋਸਤ ਨੂੰ ਕੋਈ ਸ਼ੰਕਾ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ, ਔਰ ਆਹ ਮੇਰਾ ਟੈਲੀਫੋਨ ਨੰਬਰ ਹੈ। ਔਰ ਇਸ ਦਾ ਹੋਰ ਵੀ ਇੱਕ ਐਪੀਸੋਡ ਇਹਦਾ ਦੇਊਂਗਾ, ਜਿਹਦੇ 'ਚ ਮਤਲਬ ਅੰਕ ਦੂਜੇ ਸੂਬਿਆਂ 'ਚ ਕਿਵੇਂ ਗਏ। ਮਤਲਬ ਜ਼ਿਆਦਾ ਲੰਬਾ ਲੇਖ ਹੋਣ ਦੀ ਬਜਾਏ ਮੈਂ ਸ਼ਾਰਟ 'ਚ ਮਤਲਬ ਕਰਦਾ। ਮਿਹਰਬਾਨੀ ਬਬਲ ਸਾਹਿਬ ਦੀ, ਜਿਹੜੇ ਕਿ ਐਂਕਰ ਹੈ Majhe wale Bhau ਦੇ ਤੇ ਇੰਚਾਰਜ ਹੈ, ਔਰ ਮੈਂ ਇਹਨਾਂ ਦੀ ਬਹੁਤ ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਤੁਹਾਡੇ ਸੁਣਨ ਵਾਲੇ ਦਰਸ਼ਕ ਦਾ ਜੀ। ਮਿਹਰਬਾਨੀ, thank you, ਸ਼ੁਕਰੀਆ, thank you.